ਹਾਂਜੀ ਸ਼ੁਰੂਆਤ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸ਼੍ਰੀ ਫਤਿਹਗੜ ਸਾਹਿਬ ਦੀ ਸਾਰੀ ਇਜ਼ਤਤਕਾਰਯੋਗ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਵਿਸ਼ੇਸ਼ ਅੱਦੇ ਤੇ ਇੱਥੇ ਪਹੁੰਚੇ ਹੋ ਪਿਛਲੇ ਕੁਝ ਮਹੀਨਿਆਂ ਤੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ ਕਾਲਜ ਦਲ ਦੇ ਆਗੂ ਸਹਿਬਾਨਾਂ ਤੇ ਸਾਰੇ ਆਗੂ ਸਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸਰਕਾਰ ਅਤੇ ਪਾਰਟੀ ਵੱਲੋਂ ਰੀਆਂ ਹੋਈਆਂ ਕਮੀਆਂ ਕੋ ਗਲਤੀਆਂ ਕੋ ਖਾਮੀਆਂ ਜਾਂ ਜਿਹੜੇ ਵੀ ਘਟਨਾ ਕਰਮ ਸਰਕਾਰ ਵਿੱਚ ਹੋਏ ਖਾਸ ਕਰਕੇ 2007 ਤੋਂ 17 ਦੇ ਵਿੱਚ ਉਹਨਾਂ ਦੀ ਕਿਮਾ ਜਾਂਚਨਾ ਕੀਤੀ ਗਈ ਤੇ ਜੋ ਵੀ ਸਿੱਖਾਂ ਦੀ ਸਮੋਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਕਿਉਂਕਿ ਸ਼ੋਮਣੀ ਕਾਲਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਤਮੇ ਬਿਠ ਕੇ ਬਣਾਇਆ ਹੋਇਆ ਜੋ ਵੀ ਉੱਥੋਂ ਹੁਕਮ ਫਸੀਲ ਤੋਂ ਸਿੰਘ ਸਹਿਬਾਨ ਸਤਕਾਰਯੋਗ ਨੇ ਉਹਨਾਂ ਨੇ ਜਾਰੀ ਕੀਤੇ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਪਮਾਓ ਤਨਖਾਹ ਸੀ ਸੇਵਾ ਸੀ ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਸੇਵਾ ਤਨਖਾਹ ਜਾਂ ਜੋ ਵੀ ਹੁਕਮ ਸ਼੍ਰੀ ਕਾਲਤਖਸਾਬ ਵੱਲੋਂ ਉਤੋਂ ਫਸੀਲਤੋ ਸਿੰਘ ਸਾਹਿਬਾਨਾ ਵੱਲੋਂ ਸਲਾਹਾ ਗਿਆ ਸ਼੍ਰੋਮਣੀ ਕਲਦਨ ਦੀ ਲੀਡਰਸ਼ਿਪ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅਤੇ ਸਮੁੱਚੀ ਲੀਡਰਸ਼ਿਪ ਨੇ ਮੰਨਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਭਵਾਂ ਕੀ ਕੁਝ ਘਟਨਾਵਾਂ ਦੇ ਵਿੱਚ ਬਿਲਕੁਲ ਵੀ ਉਹਨਾਂ ਦਾ ਮੈਂ ਸਮਝਦਾ ਕੋਈ ਰੋਲ ਨਹੀਂ ਨਾ ਕਦੇ ਉਹਨਾਂ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਨਾ ਕਦੇ ਕਾਲੀਦਰ ਨੇ ਕੋਈ ਬੇਦਬੀ ਕਰਾਈ ਇਹ ਘਟਨਾਵਾਂ ਸਰਕਾਰ ਦੇ ਵਿੱਚ ਹੋਈਆਂ ਪਰ ਕਿਉਂਕਿ ਉਹ ਪਾਰਟੀ ਨੂੰ ਲੀਡ ਕਰ ਰਹੇ ਸੀ ਸਰਕਾਰ ਦੇ ਵਿੱਚ ਹੋਮ ਮਿਨਿਸਟਰ ਸੀ ਉਹਨਾਂ ਨੇ ਸਾਰੀਆਂ ਇਹ ਸਰਕਾਰ ਦੇ ਵਿੱਚ ਹੋਈਆਂ ਘਟਨਾਵਾਂ ਦੀ ਜਿਹੜੀ ਆ ਉਹ ਗਲਤੀ ਆਪਣੀ ਝੋਲੀ ਪਾਈ ਕਿ ਸਾਡੀਆਂ ਕਮੀਆਂ ਰਹੀਆਂ ਸਰਕਾਰ ਦੇ ਵਿੱਚ ਹੋਣੀ ਹੈ ਇਹ ਕਟਰਾਮਾ ਬਹੁਤ ਹੀ ਮਤਭਾਗੀਆਂ ਬਾਰ ਬਾਰ ਕਾਲੀਦਰ ਉਹਦੋਂ ਦਾ ਕਹਿਣਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਉਥੋਂ ਸਿੰਘ ਸਾਹਿਬਾਨਾ ਜੀ ਵੱਲੋਂ ਕਈ ਤਰ੍ਹਾਂ ਦੇ ਹੁਕਮ ਨੇ ਜਿਹੜੇ ਉਹ ਵੀ ਜਾਰੀ ਕੀਤੇ ਗਏ ਸਾਰੇ ਹੁਕਮ ਸ਼੍ਰੋਮਣੀ ਕਾਲ ਦੇ ਲੀਡਰ ਸਾਹਿਬ ਨੇ ਮੰਨੇ ਜੇ ਕੋਈ ਕਾਨੂੰਨੀ ਅੜਚਣ ਕਰਕੇ ਕਿਸੇ ਹੁਕਮ ਨੂੰ ਹੋਰ ਤਰੀਕੇ ਨਾਲ ਜਾਂ ਉਹ ਵੀ ਸਾਰਾ ਕੁਝ ਸਿੰਘ ਸਾਹਿਬਾਨ ਦੇ ਧਿਆਨ ਚ ਲੈਂਦੇ ਆ ਕਿ ਕਿਹੜੀਆਂ ਕਾਨੂੰਨੀ ਅੜਚਣਾਂ ਨੇ ਬਾਕੀ ਸਾਰੇ ਹੁਕਮ ਜਿਹੜੇ ਮੈਂ ਸਮਝਦਾ ਕਿ ਇਨ ਬਿਨ ਉਹ ਸ਼੍ਰੀ ਅਕਾਲ ਤਖਸਾਲ ਤੋਂ ਆਏ ਹੁਕਮਾਂ ਦੀ ਪਾਲਣਾ ਕੀਤੀ ਗਈ ਤੇ ਖਾਸ ਗੱਲ ਇਹ ਦੇਖਣ ਨੂੰ ਮਿਲੀ ਕਿ ਸਰਦਾਰ ਸੁਖਬੀ ਸਿੰਘ ਬਾਦਲ ਜੀ ਨੇ ਬਿਨਾਂ ਕਿਸੇ ਤਕਰੀਰ ਤੋਂ ਤੇ ਸ਼੍ਰੋਮਣੀ ਕਾਲ ਦੀ ਲੀਡਰਸ਼ਿਪ ਨੇ ਬਿਨਾਂ ਕਿਸੇ ਤਕਰੀਰ ਤੋਂ ਸਾਰਾ ਕੁਝ ਆਪਣੀ ਝੋਲੀ ਪਾ ਲਿਆ ਉਹ ਕਹਿੰਦੇ ਕੋਈ ਇੱਥੇ ਤਕਰੀਰਾਂ ਨਹੀਂ ਕੋਈ ਦਲੀਲਾਂ ਨਹੀਂ ਕਿ ਜਦੋਂ ਅਸੀਂ ਲਿਖ ਕੇ ਹੀ ਪਹਿਲਾਂ ਦੇ ਦਿੱਤਾ ਕਿ ਜੋ ਵੀ ਸਾਡੇ ਦੋਸ਼ ਲੱਗੇ ਸਾਰੇ ਝੋਲੀ ਪਾਓ ਤੁਕੀ ਪੰਜਾਬ ਨੂੰ ਪੰਥ ਨੂੰ ਲੋੜਾ ਅੱਗੇ ਵਧਣਾ ਚਲੋ ਪਰ ਕੁਝ ਲੀਡਰ ਸਾਹਿਬਾਨਾਂ ਵੱਲੋਂ ਉੱਤੇ ਤਕਰੀਰ ਵੀ ਕੀਤੀ ਗਈ ਜੇ ਮੈਂ ਨਾਮ ਲਵਾਂ ਖਾਸ ਕਰਕੇ ਸਰਦਾਰ ਪ੍ਰੇਮ ਸਿੰਘ ਚੰਦੂ ਮજરા ਜੀ ਪੂਰੀ ਦੁਨੀਆ 'ਚ ਬੈਠੇ ਸਿੱਖਾਂ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਉੱਤੇ ਤਕਰੀਰਾਂ ਕੀਤੀਆਂ ਹੋਰ ਕਿਸੇ ਆਗੂ ਨੇ ਤਕਰੀਰਾਂ ਨਹੀਂ ਕੀਤੀਆਂ ਉਹਨਾਂ ਨੇ ਤਕਰੀਰਾਂ ਕੀਤੀਆਂ ਕਿ ਮੈਂ ਇਹ ਨਹੀਂ ਕਿਹਾ ਮੈਂ ਕੋਈ ਬਿਆਨ ਸਰਸੇ ਵਾਲੇ ਦੇ ਹੱਕ ਵਿੱਚ ਨਹੀਂ ਦਿੱਤਾ ਮੈਂ ਖੋਲ ਕੇ ਗੱਲ ਕਰਾਂ ਉਹਨਾਂ ਨੇ ਕਿਹਾ ਕਿ ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ ਤਾਂ ਮੈਂ ਉਹਦਾ ਕੋਈ ਸਮਰਥਨ ਨਹੀਂ ਕੀਤਾ ਮੈਂ ਕੋਈ ਬਿਆਨ ਨਹੀਂ ਦਿੱਤਾ ਸਿੰਘ ਸਾਹਿਬਾਨ ਯਾਨੀ ਹਰਪੀ ਸਿੰਘ ਜੀ ਨੇ ਉਤੋਂ ਤੇ ਦੂਜੇ ਸਿੰਘ ਸਾਹਿਬਾਨ ਮੇਨ ਰਕਵੀਰ ਸਿੰਘ ਜੀ ਉਨਾ ਵੱਲੋਂ ਉੱਥੋਂ ਬਿਆਨ ਵੀ ਦਿਖਾਏ ਗਏ ਕਿ ਭਾਈ ਇਹ ਤੁਹਾਡੇ ਬਿਆਨ ਨੇ ਤੁਸੀਂ ਇਹ ਬਿਆਨਾਂ ਦਾ ਖੰਡਨ ਕੀਤਾ ਫਿਰ ਕਹਿੰਦੇ ਮੈਂ ਖੰਡਨ ਨਹੀਂ ਕੀਤਾ ਪਰ ਮੈਂ ਇਹ ਬਿਆਨ ਨਹੀਂ ਦਿੰਦਾ ਜੀ ਇਹ ਮੇਰਾ ਬਿਆਨ ਪਾਰਟੀ ਨੇ ਆਪ ਹੀ ਬਣਾ ਦਿੱਤਾ ਗਿਆ ਪੂਰੀ ਦੁਨੀਆ ਨੇ ਦੇਖਿਆ ਕਿ ਕਿਵੇਂ ਉਹਨਾਂ ਨੇ ਤਕਰੀਰ ਕੀਤੀ ਉਹ ਬਾਰ-ਬਾਰ ਪੁੱਛ ਰਹੇ ਸੀ ਕਿ ਤੁਸੀਂ ਇਹ ਮੀਰੀ ਪੀਰੀ ਦੇ ਮਾਲਕ ਸਬ ਸ੍ਰੀ ਗੁਰੂ ਗ੍ਰੰਥ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਬੈਠ ਕੇ ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਮੈਂ ਕੋਈ ਇਹ ਮੈਂ ਤਾਂ ਨਹੀਂ ਕੀਤੀ ਕਹਿੰਦੇ ਮੈਂ ਕੋਈ ਮਿੱਤ ਨਹੀਂ ਕੀਤੀ ਮੈਂ ਕੋਈ ਬਿਆਨ ਨਹੀਂ ਲਾਇਆ ਸੰਗਤ ਦੇ ਸਾਹਮਣੇ ਕਿਹੜਾ ਲਾਇਆ ਕਹਿੰਦੇ ਮੈਂ ਕੋਈ ਬਿਆਨ ਨਹੀਂ ਲਾਇਆ ਪਰ ਮੈਂ ਕੁਝ ਤੁਹਾਨੂੰ ਇਹੋ ਜਿਹਾ ਦਿਖਾਉਣਾ ਚਾਹੁੰਦਾ ਹੈ ਜਿਹੜਾ ਇਹ ਗੱਲ ਬਿਲਕੁਲ ਸਾਬਤ ਕਰਦਾ ਹੈ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਤਖਤ ਦੇ ਸਾਹਮਣੇ ਖੜ ਕੇ ਕਿਵੇਂ ਬਿਲਕੁਲ ਸ੍ਰੀ ਆਮ ਝੂਠ ਬੋਲ ਕੇ ਆਏ ਨੇ ਹਾਲਾਂਕਿ ਇਹ ਗੱਲ ਦੀ ਬੜੀ ਤਕਲੀਫ ਹੋਣੀ ਹੈ ਇਹਨਾਂ ਨੂੰ ਪਰ ਮੈਂ ਇਹ ਸੋਚਦਾ ਸ਼ੀਦਾ ਦੀ ਧਰਤੀ ਫਤਿਹਗੜ ਸਾਹਿਬ ਬੈਠੇ ਆ ਕਿ ਮਾਰਿਕ ਨੇ ਹਰੇਕ ਨੇ ਜਾਣਾ ਯਾਰ ਜੇ ਇਹ ਲੀਟਰ ਛੇਵੇਂ ਪਾਤਸ਼ਾਹ ਦੇ ਸਾਹਮਣੇ ਖੜ ਕੇ ਤਾਕਤ ਦੇ ਸਾਹਮਣੇ ਖੜ ਕੇ ਐਡਾ بڑا ਝੂਠ ਬੋਲ ਸਕਦੇ ਨੇ ਤਾਂ ਕੀ ਦੇ ਸਕਿਆ ਹੋਣਗੇ ਉਹਨਾਂ ਦੀ ਹਮਾਇਤ ਕਰਨ ਵਾਲੇ ਉਹਨਾਂ ਦੇ ਹੱਕ ਦੇ ਵਿੱਚ ਕੋਈ ਬੋਲਣ ਵਾਲਾ ਕੋਈ ਪੋਸਟ ਕਰਨ ਵਾਲਾ ਇਹ ਸੋਚ ਲਵੇ ਪਹਿਲਾਂ ਇਹ ਸੋਚ ਲਵੇ ਕਿ ਤੁਸੀਂ ਸੱਚ ਨਾਲ ਹੋ ਕਿ ਝੂਠ ਨਾਲ ਹੋ ਤੁਸੀਂ ਉਹ ਬੰਦੇ ਨਾਲ ਹੋ ਕਿ ਜਿਹੜੇ ਛੇਵੇਂ ਪਾਛੇ ਤਖਤ ਦੇ ਸਾਹਮਣੇ ਖੜ ਕੇ ਝੂਠ ਬੋਲ ਗਿਆ ਜਾਂ ਉਹ ਦੇ ਖਿਲਾਫ ਹੋ ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੇਈ ਦੇ ਮੈਂ ਲਗਾਤਾਰ ਬਿਆਨ ਸੁਣਦਾ ਆ ਰਿਹਾ ਕਿ ਅਕਾਲੀ ਦਲ ਜਥੇਦਾਰ ਸਹਿਬਾਨਾਂ ਦਾ ਹੁਕਮ ਨਹੀਂ ਮੰਨ ਰਿਹਾ ਜੀ ਅਕਾਲੀ ਦਲ ਇਹ ਨਹੀਂ ਕਰ ਰਿਹਾ ਜੀ ਅਕਾਲੀ ਦਲ ਉਹ ਨਹੀਂ ਕਰ ਰਿਹਾ ਜੀ ਪਹਿਲਾ ਦਿਨ ਇਹਨਾਂ ਨੂੰ ਬਾਹਰ ਨੱਠਣ ਦੀ ਬਹੁਤ ਕਾਲੀ ਸੀ ਆ ਹੋਰ ਵੀ ਹੈਗੇ ਸਾਡੇ ਸੁਧਾਰ ਲਹਿਰ ਵਾਲੇ ਇਹ ਸੁਧਾਰ ਲਹਿਰ ਨਹੀਂ ਇਹ ਨਕਾਰ ਲਹਿਰ ਸੀ ਸੱਚ ਸੱਚ ਰਹਿਣਾ ਝੂਠ ਝੂਠ ਰਹਿਣਾ ਪਰ ਇੱਕ ਅਜੰਡਾ ਲੈ ਕੇ ਆਏ ਸੀ ਚੁੱਪ ਤਾਂ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬੰਨੇ ਹੋਏ ਪਰ ਬਾਰ ਬਾਰ ਇਹਨਾਂ ਵੱਲੋਂ ਬਿਆਨ ਬਾਰ-ਬਾਰ ਪਾਰਟੀ ਨੂੰ ਜਾਂ ਲੀਡਰਸ਼ਿਪ ਨੂੰ ਘੇਰਨ ਦੀ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਨੇ ਇਹ ਮਜਬੂਰ ਕੀਤਾ ਕਿ ਉਹ ਇਹਨਾਂ ਦਾ ਜਵਾਬ ਠੋਕ ਕੇ ਦਿੱਤਾ ਜਾਵੇ ਖਾਸ ਕਰਕੇ ਉਹਨਾਂ ਗੱਲਾਂ ਦਾ ਜਿਨ੍ਹਾਂ ਗੱਲਾਂ ਜਿਹੜੀਆਂ ਗੱਲਾਂ ਨੂੰ ਲੈ ਕੇ ਯਾਰ ਛੇਵੇਂ ਪਾਤਸ਼ਾਹ ਦੇ ਤਖਤੇ 'ਤੇ ਕੇ ਝੂਠ ਮੈਂ ਤਾਂ ਹੈਰਾਨ ਹਾਂ ਚੰਦੂ ਮਾਰਾ ਸਾਹਿਬ ਤੁਸੀਂ ਵੀ ਯੂਥ ਦੇ ਪ੍ਰਧਾਨ ਰਹੇ ਹੋ ਪਹਿਲੇ ਪ੍ਰਧਾਨ ਸੀ ਅੱਜ ਮੈਂ ਵੀ ਯੂਥ ਦਾ ਪ੍ਰਧਾਨ ਹਾਂ ਤੁਸੀਂ ਸਾਨੂੰ ਕੀ ਵਿਰਾਸਤ ਵਿੱਚ ਦੇ ਕੇ ਗਏ ਹੋ ਇਹਦਾ ਮਤਲਬ ਕਿ ਤੁਸੀਂ ਜੇ ਅਕਾਲ ਤਖਸਾਲ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਫਿਰ ਇਹਦਾ ਮਤਲਬ ਪੂਰੀ ਜ਼ਿੰਦਗੀ ਤੁਸੀਂ ਜਿਹੜੀ ਸਿਆਸਤ ਕੀਤੀ ਆ ਪਰ ਉਹ ਕਿਹੜੇ ਲੈਵਲ ਦੀ ਕੀਤੀ ਹੋਊਗੀ ਇਹਦਾ ਇਹ ਰਿਜ਼ਲਟ ਹੈ ਸਾਰੀ ਕੌਮ ਦੇ ਸਾਹਮਣੇ ਤੇ ਇਹਨਾਂ ਦੇ ਨਾਲ ਸਪੋਰਟ ਕਰਨ ਵਾਲੇ ਜਾਂ ਇਹਨਾਂ ਦੀ ਚੱਕ ਤੇ ਚੱਲਣ ਵਾਲੇ ਮੈਂ ਤਾਂ ਹੈਰਾਨ ਆ ਕਿ ਕਿਹੋ ਜਿਹੇ ਬੰਦੇ ਹੋਣਗੇ ਅ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੁਣ ਪਹਿਲਾਂ ਮੈਂ ਉਹਨੇ ਵੀਡੀਓ 5-7 ਮਿੰਟ ਦੀ ਆ ਪਹਿਲੀ 3-4 ਮਿੰਟ ਦੀ ਜਿਹੜੀ ਜੋ ਕੁਝ 2 ਦਸੰਬਰ ਨੂੰ ਹੋਇਆ ਉਹ ਤੋਂ ਬਾਅਦ 2015 ਚ ਕੀ ਕੁਝ ਕਿਹਾ ਸੀ ਉਹ ਕੱਲੀ-ਕੱਲੀ ਗੱਲ ਮੈਂ ਐਕਸਪਲੇਨ ਕਰੂੰਗਾ ਮੀਡੀਆ ਨੂੰ ਬੇਨਤੀ ਆ ਕਿ ਸ਼੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਤਖਤ ਦੇ ਸਾਹਮਣੇ ਝੂਠ ਬੋਲ ਕੇ ਗਏ ਇੱਕ ਲੀਡਰ ਦੀ ਮੈਂ ਸਮਝਦਾ ਕਿ ਕਰਤੂਤ ਆ ਇਹਨੂੰ ਜ਼ਰੂਰ ਦੁਨੀਆ ਦੇ ਸਾਹਮਣੇ ਲਿਆ ਲਿਆਂਦਾ ਜਾਵੇ ਤੇ ਇਹ ਪਤਾ ਲੱਗ ਸਕੇ ਕਿ ਸੱਚੇ ਕੌਣ ਨੇ ਝੂਠੇ ਕੌਣ ਨੇ ਉਹ ਵੀ ਸੀ ਜਿਨ੍ਹਾਂ ਨੇ ਤਕਰੀਰਾਂ ਨਹੀਂ ਕੀਤੀਆਂ ਤੇ ਸਾਰਾ ਕੁਝ ਝੋਲੀ ਪਾਇਆ ਜਿਹਦੇ ਵਿੱਚ ਰੱਤਾ ਭਰ ਵੀ ਕੋਈ ਕਰਨੀ ਸੀ ਪਰ ਉਹ ਵੀ ਨੇ ਜਿਨ੍ਹਾਂ ਨੇ ਸਾਰਾ ਕੁਝ ਕਿਹਾ ਤੇ ਸਰਿਆਂ ਮੁਕਰ ਗਏ ਆ ਸੁਣ ਲਓ ਗੁਰੂ ਜੀ ਨੇ ਜਿਹੜਾ ਇੱਕ ਕੰਮ ਦੇ ਨਾਮ ਤੇ ਕਰਾ ਲੈ ਤਰਾਉਂਦਾ ਗੁਰੂ ਜੀ ਨੇ ਮਾਰ ਗੁਰੂ ਹਰਗੋਬਿੰਦ ਸਾਹਿਬ ਦੇ ਆਦੇਵਾਲ ਜਦੋਂ ਮੈਂ ਨਾਲ ਦੱਸਦੀ ਸੀ ਕਿ ਇਹਨੇ ਨਾ ਕੋਈ ਬਿਆਰ ਦਿੱਤਾ ਫਿਰ ਉਹ ਸਰਿਆਂ ਦਾਤਨ ਸਾਹਿਬ ਨੇ ਜਿਹੜਾ ਸੀ ਪੈਣਾ ਮੇਰੇ ਨਾਲ ਦੇ ਗੁਆਚੇ ਪਿਆਣ ਲੱਗਿਆ ਸੀ ਅੱਗੇ ਕੋਲੇ ਅਨੁਭਾਵੀਆਂ 당ਗਾਂ ਨੇ ਜੀ ਸੀਗੈਨਿਓ ਤਾਨਾ ਮਰੇ ਤਕਨਾਰ ਬੋਲਸਤ ਦੇ ਸਾਹਮਣੇ ਇਹ ਕਹਿੰਦੇ ਕਿ ਬੋਲਸਤ ਨੂੰ ਮੈਂ ਕਲਪਸ ਸੁਰੱਖਣ ਦੇ ਕੀਤਾ ਮੈਂ ਥੋੜਾ ਥੋੜਾ ਦੱਸੀ ਜਾਮਾ ਜਥੇਦਾਰ ਸਾਹਿਬ ਪੁੱਛ ਰਹੇ ਕਿ ਭਾਈ ਜੇ ਤਾਂ ਕੋਈ ਬਿਆਨ ਨਹੀਂ ਕੀਤਾ ਜੇ ਤਾਂ ਕੋਈ ਸਮਰਥਨ ਨਹੀਂ ਕੀਤਾ ਤਕਸੀਲ ਦੇ ਸਾਹਮਣੇ ਆ ਕੇ ਅਰਗੁਮਨ ਸਾਹਿਬ ਦੇ ਸਾਹਮਣੇ ਖੜ ਕੇ ਕਹੇ ਤੂੰ ਸੰਗਤ ਸਮਰ ਕੇ ਢ ਕੇ ਉਹ ਕਹੇ ਵੀ ਹਾਂ ਮੈਂ ਬਿਲਕੁਲ ਕੋਈ ਇਹਦਾ ਸਮਰਥਨ ਨਹੀਂ ਕੀਤਾ ਮੇਰਾ ਤਾਂ ਬਿਆਨ ਪਾਰਟੀ ਨੇ ਐਵੇਂ ਹੀ ਲਾ ਦਿੱਤਾ ਕਦੇ ਮੈਂ ਕਿਹਾ ਕਿ ਮੇਰਾ ਬਿਆਨ ਗਲਤ ਲਾ ਗਿਆ ਨਾ ਕਿ ਇਹਨਾਂ ਦੱਸਦੇ ਤਾ ਨਾ ਦੱਸ ਦਿੱਤਾ ਮੇਰਾ ਸੁਣਨਾ ਦੱਸ ਪਰ ਬੋਲੋ ਮੈਂ ਲਾਤਾ ਮੈਂ ਸੁਣਦੇ ਮੈਂ ਹੋ ਗਿਆ ਬਲਿੰਦਾ ਵਾਲੀ ਮੈਂ ਜੁਕਰ ਮੈਂ ਕੀ ਮਤ ਕਰ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ ਮੈਂ ਮੈਦ ਕੀਤੀ ਹੈ ਇਹhle 2 ਤਰੀਕ ਦੀ ਵੀਡੀਓ ਚੱਲ ਰਹੀ ਹੈ ਜਿਹੜੀ ਆ ਸਾਰੀ ਦੁਲਹਨਾਂ ਨੇ ਦੇਖੀ ਆ ਅਗਲੀ ਵੀ ਨਾਲ ਹੀ ਆਉਗੀ ਉਹ ਮੈਂ ਖੜ ਕੇ ਕਹਿਦਾ ਮੈਂ ਕੋਈ ਇਹ ਗੈਰ ਆਪਰੇ ਦੇ ਬਿਨਾਂ ਮੇਰਾ ਗੈਰ ਮੈਂ ਬਾਹਰ ਬਾਹਰ ਜਾਣਾ ਜੀ ਡਾਕਟਰ ਬੋਲਣਾ ਨਾ ਕਰਕੇ ਕੁਝੇ ਦਿਨ ਮੈਂ ਦੂਰ ਤੋਂ ਆ ਦੇ ਮੈਂ ਦਾ ਜਿਹਨੇ ਲਾਇਆ ਇਥੇ ਇਹ ਕੋਈ ਕਿਥੇ ਹੈ ਜਿਹੜਾ ਇਹਦੇ ਸੰਬੰਧ ਜਾਣ ਲੱਗੇ ਰਾਤ ਫਿਰ ਅੱਜ ਮੈਂ ਕਿਵੇਂ ਕਲੀਨਿਕ ਨਹੀਂ ਕਰ ਸਕਦਾ ਕੋਈ ਨਹੀਂ ਨਹੀਂ ਮੈਂ ਸਾਰਾ ਕੁਝ ਕਿੰਦਰ ਸਾਹਿਬ ਇਹਦੇ ਵਿੱਚੋਂ ਖੰਡਣ ਦੀ ਬਿਆਨ ਦੀ ਗੱਲ ਕਰ ਮੈਂ ਮੈਂ ਇੱਕ ਮਿੰਟ ਹੁਣ ਮੇਰੀ ਬੇਨਤੀ ਆ ਕਿ ਬੜਾ ਇਹ ਸੱਚ ਤੇ ਝੂਠ ਦਾ ਮਸਲਾ ਚਲੋ ਮੈਂ ਤੁਹਾਨੂੰ ਅੱਗੇ ਕੱਢ ਕੇ ਕਿਉਂਕਿ 6-7 ਮਿੰਟ ਦੀ ਵੀਡੀਓ ਹੈ ਤੁਹਾਨੂੰ ਦਿਖਾਤਾ ਕਿ ਕਿਵੇਂ ਉਹਨਾਂ ਨੇ ਉੱਥੇ ਉਹ ਮੁਕਰ ਗਏ ਪਰ ਜਿਹੜੀ ਵੀਡੀਓ ਹੁਣ ਮੈਂ ਦਿਖਾਉਣ ਲੱਗਾ ਇਹ ਸਾਬਤ ਕਰੇਗੀ ਕਿ 2015 ਦੇ ਵਿੱਚ ਕਿਵੇਂ ਚੰਦੂ ਮਰਦਾ ਸਾਹਿਬ ਰਾਮ ਰਹੀਮ ਜੀ ਕਹਿ ਕੇ ਸਮੋਦਨ ਕਰ ਰਹੇ ਨੇ ਕਿ ਆਜੋ ਤਾਂ ਕਹਿੰਦੇ ਕੋਈ ਗੱਲੀ ਨਹੀਂ ਜੋ ਤਾਂ ਜੇ ਮaaf ਕਰਤੇ ਆ ਤਾਂ ਕੋਈ ਖਾਸ ਗੱਲ ਨਹੀਂ ਹੈਗੀ ਆ ਸੁਣੋ ਹੁਣ ਕੋਈ ਕਰਦਾ ਵੀ ਉਹ ਸ਼੍ਰੀ ਕਾਂਤਾ ਸਾਹਿਬ ਜਦੋਂ ਜਿਹੜਾ ਆ 2015 ਦੀ ਵੀਡੀਓ ਆ ਸਵਾਲ ਜਵਾਬ ਤੋਂ ਮੈਂ ਕਰੇ ਹੁਤਾ ਮਰਾ ਰਤ ਲਾਜਵਾਬ ਜਵਾਬ ਤੋਂ ਮੁੱਢੋਂ ਪੁੱਤਾ ਜਾਇਆ ਗਿਆ ਲੰਬੀ ਆ ਸੋ ਇਸ ਕਰਕੇ ਇਹ ਪਰੰਪਰਾ ਵੀ ਆ ਔਰ ਸ਼੍ਰੀ ਕਾਂਤਾ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਸੋਚ ਵੀ ਹੋਈ ਸਹੀ ਆ ਕਿ ਦੋ ਪਰਮਾਨ ਆਏ ਉਹਨੂੰ ਲਾਗੂ ਕਰੋ ਸ਼੍ਰੋਮਣੀ ਕਾਲੀ ਦਲ ਤੇ ਦੀ ਬੇਰਦਾਰੀ ਕਰਦਾ ਇਹ ਨਹੀਂ ਜਿਵੇਂ ਕੋਈ ਕਿਤੇ ਇਹ ਕਹਣਾ ਜਿਹੜੀ ਸਰਾਸਰ ਗਲਤ ਆ ਜਿਹੜੇ ਕਹਿੰਦੇ ਨੇ ਇਹਦੇ ਤੋਂ ਵੀ ਰਾਜਸੀ ਲਾਲ ਐ ਲੈ ਜਾ 2017 ਦੀ ਇਲੈਕਸ਼ਨ ਨੂੰ ਮੁਖਰਾ ਕੇ ਫੈਸਲਾ ਕਰਾਇਆ ਗਿਆ ਜਾਂ ਲਿਆ ਗਿਆ ਇਹ ਸਰਾਸਰ ਗਲਤ ਆ ਕਿਉਂਕਿ ਜਦੋਂ ਇਹ ਰਾਮ ਰਹੀਮ ਜੀ ਨੂੰ 506 ਕਹਿੰਦਾ ਜਦੋਂ ਰਾਮ ਰਹੀਮ ਜੀ ਨੂੰ ਪੰਥ ਤੋਂ ਛੇਕਿਆ ਗਿਆ ਸੁਣ ਲਓ ਮਤਲਬ ਇਹ ਫਜ਼ੀਲ ਤੇ ਖੜ ਕੇ ਉੱਥੇ ਅਕਾਲ ਤਖਤ ਦੇ ਸਾਹਮਣੇ ਕਰਕੇ ਕਰ ਰਹੇ ਨੇ ਕਹਿੰਦੇ ਕਿ ਮੈਂ ਕੋਈ ਸਪੋਰਟ ਨਹੀਂ ਕੀਤੀ ਰਾਮ ਰਹੀਮ ਜੀ ਮੈਂ ਕੋਈ ਉਥੇ ਮਤਲਬ ਉਹਦੇ ਹੱਕ 'ਚ ਮਤਲਬ ਗੱਲ ਨਹੀਂ ਕੀਤੀ ਮਤਲਬ ਉਹਰੇ ਕਹਿ ਰਹੇ ਨੇ ਕਹਿੰਦੇ ਜਦੋਂ ਰਾਮ ਰਹੀਮ ਜੀ ਨੂੰ ਮਤਲਬ ਛੇਕਿਆ ਗਿਆ ਜੀ ਆ ਉਹਦੇ ਪੈਰੋਗਾਂ ਨਾਲ ਸਾਜ ਪਾਉਣ ਤੋਂ ਰੋਕਿਆ ਸੀ ਇੱਕ ਸੰਪਰਦਾ ਲੋਕਾਂ ਨੂੰ ਸ਼੍ਰੀ ਕਾਂਤਾ ਜੀ ਬੋਲੋ ਅਸੀਂ ਜਦੋਂ ਤੋਂ ਅਸੈਂਬਲੀ ਤੋਂ ਨਵੀਂਆਂ ਪਾਰਲੀਮੈਂਟੀਆਂ ਚੋਣਾਂ ਵੀ ਹੋਵਾਲੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਰਾਜ ਸਿਲਾਹ ਲੈਣ ਲਈ ਨਹੀਂ ਸੋਚਿਆ ਉਦੋਂ ਵੋਟਾਂ ਦੀ ਪ੍ਰਵਾਹ ਕੀਤੇ ਫੇਰਾ ਸ਼੍ਰੀ ਅਕਾਲਤਾ ਸਾਹਿਬ ਦੇ ਹਕੂਮਤਾਂ ਦੀ ਪਾਲਾ ਕੀਤੀ ਉਦੋਂ ਵੀ ਹੁਣ ਵੀ ਜਿਹੜੀ ਗੱਲ ਆ ਹੁਣ ਕੋਈ ਇਹਦੇ ਚ ਰਾਜ ਸਿਲਾਹ ਲੈਣ ਵਾਲੀ ਗੱਲ ਨਹੀਂ ਸ਼੍ਰੀ ਅਕਾਲਤਾ ਸਾਹਿਬ ਤੇ ਜਥੇਦਾਰ ਸਾਹਿਬਾਨ ਨੇ ਜੋ ਉਹਨਾਂ ਦੀ ਸਤੁਸ਼ਟੀ ਹੋਈ ਆ ਸਪਸ਼ਟ ਕਰ ਦੋਬਾਰਾ ਮੈਸਮਾ ਉਹਦੇ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਸਾਨੂੰ ਮਜੂਰ ਕਈ ਕਹਦੇ ਨੇ ਜੀ ਵੀ ਉੱਥੇ ਜਾ ਕੇ ਰਵਾਇਤ ਰਹੀ ਆ ਹੁਣ ਤੱਕ ਵੀ ਬੰਦਾ ਜਾ ਕੇ ਪੇਸ਼ ਕਰੇ ਨਵੇਂ ਸਾਧਨ ਆ ਗਏ ਨਵੇਂ ਤਰੀਕੇ ਆ ਗਿਆਂ ਮਤਲਬ ਮੀਡੀਆ ਹੁਣ ਵੀਡੀਓ ਗ੍ਰਾਫੀ ਕਰਕੇ ਕਿਸੇ ਚੀਜ਼ ਨੂੰ 930 ਕਿਤੇ ਮੈਨੂੰ ਕਹਿੰਦੇ ਜੀ ਹੁਣ ਤਾਂ ਵੀਡੀਓਗ੍ਰਾਫੀ ਆ ਗਈ ਬਹੁਤ ਕੁਝ ਆ ਗਿਆ ਨਵੇਂ ਤਕਨੀਕਾਂ ਆ ਗੀਆਂ ਹੁਣ ਆਉਣ ਦੀ ਲੋੜ ਨਹੀਂ ਹੁਣ ਤਾਂ ਐਦਾਂ ਹੀ ਮਾਫੀ ਆ ਮਤਲਬ ਦਿਖਾਉਣ ਦਾ ਕਾਰਨ ਇਹ ਹੈ ਕਿ ਉਸ ਦਿਨ ਸ਼੍ਰੀ ਕਾਲ ਤੁਸੀਂ ਕਹਿੰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਸਦ ਦੇ ਹੁਕਮ ਨੇ ਮੰਨ ਰਿਹਾ ਸ਼੍ਰੋਮਣੀ ਕਾਲ ਦਲ ਦੇ ਆਗੂ ਨੇ ਤਾਂ ਸਾਰੇ ਹੁਕਮ ਮੰਨ ਲਏ ਬਿਨਾ ਤਕਰੀਰ ਤੋਂ ਬਿਨਾ ਕਿਸੇ ਗੱਲ ਤੋਂ ਪਰ ਤੁਸੀਂ ਅਕਾਲ ਤਖਸਦ ਦੇ ਸਾਹਮਣੇ ਖੜ ਕੇ ਐਡਾ ਵੱਡਾ ਝੂਠ ਬੋਲ ਕੇ ਆਏ ਹੋ ਇਹ ਸਾਰੀ ਦੁਨੀਆ ਦੇ ਵਿੱਚ ਇਹ ਦਿਖਣਾ ਇਹ ਵੀਡੀਓ ਨੇ ਹੁਣ ਤੁਹਾਡੀ ਨੇ ਵਾਇਰਲ ਹੋਣਾ ਹੈ ਕਿ ਕਿਵੇਂ ਮਤਲਬ ਤੁਸੀਂ ਸ਼੍ਰੀ ਅਕਾਲ ਤਖਸਦ ਝੂਠ ਬੋਲ ਕੇ ਆਏ ਹੋ ਥੋੜੀ ਜਿਹੀ ਰਹਿ ਗਈ ਹੋਰ ਸੁਣ ਲੋ ਕਹਿੰਦੇ ਅਕਾਲ ਤਖਤ ਸਾਹਿਬ ਕਹਿੰਦੇ ਹੁਣ ਤਾਂ ਅਦਾਲਤ ਦੇ ਵਿੱਚ ਵੀ ਵੀਡੀਓਗ੍ਰਾਫੀ ਚੱਲ ਜਾਂਦੀ ਹੈ ਹੁਣ ਤਾਂ ਉੱਥੇ ਵੀ ਕੋਈ ਜਾਣਾ ਜ਼ਰੂਰੀ ਨਹੀਂ ਹੈਗਾ ਹੁਣ ਤਾਂ ਜਿਹੜਾ ਮaaf ਕਰਤੇ ਆ ਠੀਕ ਹੈ ਦੇਖੋ ਦੇ ਬੰਦੇ ਗਏ ਜੇ ਉਹ ਜੇ ਉਹਨੇ ਕੁਝ ਇਹ ਜਹੇਦਾ ਸਾਹਿਬਾਨ ਦੀ ਸਿੰਘ ਸਾਹਿਬਾਨ ਦੀ ਸਤੂਚੀ ਨਹੀਂ ਕਰਾਈ ਉਹਨਾਂ ਨੇ ਮਤਲਬ ਇੱਕ ਅੱਗੇ ਸਵਾਲ ਪੁੱਛੇ ਕਰਨੇ ਸ਼ੁਰੂ ਕਰਤੇ ਮਾਣਾ ਨਿਮਰਤਾ ਨਾਲ ਸਪੱਸ਼ਟ ਕਰ ਦੇਂਦੀ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਰੋਗਾਰਨਾ ਸ਼ੁਰੂ ਕਰਤਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੱਦਾ ਫੈਰਵਾ ਤੋਂ ਸਵਾਲ ਪੁੱਛਨੇ ਤੇ ਤੇ ਜੇ ਉਹਨਾਂ ਉਹਨਾਂ ਨੂੰ ਕਿਵੇਂ ਮਾਫ਼ ਕੀਤਾ ਜਾਂਦਾ ਮਤਲਬ ਮੈਂ ਤਾਂ ਹੈਰਾਨ ਐ ਵੀ ਹੁਣ ਜਿਹੜੇ ਲੀਟਰ ਕੋਈ ਡਰ ਭੈ ਨਹੀਂ ਹੈ ਯਾਰ ਗੁਰੂ ਦਾ ਕੋਈ ਕੋਈ ਗੁਰੂ ਦਾ ਡਰ ਭੈ ਨਹੀਂ ਕੋਈ ਸੱਚ ਝੂਠਨਾ ਮਕਸਦ ਨਹੀਂ ਮਕਸਦ ਇੱਕੋ ਆ ਕਿ ਸਾਡੀ ਲੰਬੜਦਾਰੀ ਇਵੇਂ ਚੱਲੇਗੀ ਪਰ ਅਕਾਲ ਪੁਰਖ ਉਹ ਬਹੁਤ ਵੱਡਾ ਹੈ ਉਹ ਸੱਚ ਤੇ ਝੂਠ ਦਾ ਨਤਾਰਾ ਕਰਦਾ ਕਿਉਂਕਿ ਉਹਦੀ ਰਾਜਾ ਬਿਨਾ ਪੱਤਾ ਨਹੀਂ ਹਿੱਲਦਾ ਬੇਸ਼ੱਕ ਤੁਸੀਂ ਕਿਹੜੀਆਂ ਤਾਕਤਾਂ ਦੇ ੱਤੇ ਚੜ ਕੇ ਕਾਲੀਦਨ ਨੂੰ ਢਾਹ ਲਾਉ ਉਹਨੂੰ ਕਸਰ ਨਹੀਂ ਛੱਡੀ ਕਿਉਂਕਿ ਤੁਹਾਡਾ ਵੀ ਹੋਮ ਟਾਊਨ ਆਹ ਦੋ ਤਿੰਨ ਜ਼ਿਲ੍ਹੇ ਤੇ ਸਾਡਾ ਵੀ ਹੋਮ ਟਾਊਨ ਇੱਥੇ ਹੀ ਆ ਕਿਉਂਕਿ ਇਹ ਛੋਟੇ ਛੋਟੇ ਫਟੇ ਘੜਮਾਲੀ ਜ਼ਿਲ੍ਹੇ ਨੇ ਪਟਿਆਲਾ ਨਾਲ ਪੂਰੀ ਦੁਨੀਆ ਦੇ ਵਿੱਚ ਕੀ ਤੁਸੀਂ ਇਹ ਸਾਡੇ ਮਤਲਬ ਇਲਾਕੇ ਦੀ ਸਾਡੇ ਜ਼ਿਲ੍ਹਿਆਂ ਦੀ ਤੁਸੀਂ ਲੀਡਰ ਰਹੇ ਹੋ ਇੰਨਾ ਲੰਬਾ ਸਮਾਂ ਮਤਲਬ ਪੂਰੀ ਦੁਨੀਆ ਦੇ ਵਿੱਚ ਕੀ ਮੂੰਹ ਦਿਖਾਵਾਂਗੇ ਕਿ ਸਾਡੇ ਇਹੋ ਜਿਹੇ ਲੀਡਰ ਜਿਹੜੇ ਇੰਨੇ ਨੇ ਸਾਲ ਤੋਂ ਇਲੈਕਸ਼ਨਾਂ ਲੜ ਰਹੇ ਨੇ ਉਹ ਐਡੇ ਝੂਠੇ ਨੇ ਕਿ ਅਕਾਲ ਤਖਤ ਸਾਹਦੇ ਸਾਹਮਣੇ ਖੜ ਕੇ ਵੀ ਝੂਠ ਬੋਲੇ ਆਉਂਦੇ ਨੇ ਇਹ ਸੱਚ ਬੋਲਣ ਲਈ ਸਾਨੂੰ ਕਿਸੇ ਦਾ ਡਰ ਪੈ ਨਹੀਂ ਡਰ ਪੈ ਉਸ ਅਕਾਲ ਪੁਰਖ ਦਾ ਕਿਉਂਕਿ ਇਹ ਇਹ ਤੁਹਾਡੇ ਚਿਹਰੇ ਅੱਗੇ ਲਿਆਉਣੇ ਜ਼ਰੂਰੀ ਨੇ ਕਿਉਂਕਿ ਮੈਂ ਸਮਝਦਾ ਕਿ ਬਦਨਾਮ ਹੋਰ ਹੋਏ ਪਰ ਅਕਾਲੀ ਦਲ ਨੂੰ ਇਹੋ ਜਿਹੇ ਲੀਡਰਾਂ ਨੇ ਕੱਲੇ ਕੱਲੇ ਦਾ ਮੈਂ ਮੈਂ ਪਹਿਲਾਂ ਵੀ ਇਹ ਕਹਿੰਦਾ ਰਿਹਾ ਕੱਲੇ ਕੱਲੇ ਦਾ ਕੱਚਾ ਚਿਚਾ ਚਿੱਠਾ ਬੋਲਾਂਗੇ ਕੱਲੇ ਕੱਲੇ ਦਾ ਕਿਉਂਕਿ ਜੋ ਅਕਾਲੀ ਦਲ ਦਾ ਨੁਕਸਾਨ ਹੋਇਆ ਮੈਂ ਸਮਝਦਾ ਕਿ ਇਹ ਤੁਹਾਡੇ ਵਰਗੇ ਲੀਡਰਾਂ ਨੇ ਕਰਕੇ ਹੋਇਆ ਕਲਾ ਕਲਾ ਹਲਕਾ ਕਲਾ ਕਲਾ ਜਿਹੜਾ ਤਰਸਾਇਆ ਪਿਆ ਤੁਸੀਂ ਅਕਾਲੀ ਦਲ ਨੂੰ ਮਾਰਨ ਦੇ ਵਿੱਚ ਕਸਰ ਕੋਈ ਨਹੀਂ ਛੱਡੀ ਅਕਾਲੀ ਦਲ ਨੂੰ ਡੁੱਬਣ ਵਿੱਚ ਕਸਰ ਕੋਈ ਨਹੀਂ ਛੱਡੀ ਜਦੋਂ ਸਰਕਾਰ ਸੀ ਉਦੋਂ ਤੁਸੀਂ ਸਭ ਤੇ ਮੂਰੇ ਸੀ ਜਦੋਂ اپੋਜੀਸ਼ਨ ਆਈ ਸਰਕਾਰਾਂ ਗਈਆਂ ਉਦੋਂ ਤੁਸੀਂ ਮਤਲਬ ਸਵਾਲ ਜਵਾਬ ਚੱਕਣ ਲੱਗ ਗਏ ਤੇ ਅੱਜ ਹਾਲਾਤ ਇਹਨੇ ਕੀ ਤੁਸੀਂ ਸ੍ਰੀ ਕਾਲ ਤਖਸਾਲ ਦੇ ਸਾਹਮਣੇ ਖੜ ਕੇ ਵੀ ਮੁਕਰ ਗਏ ਅਬੀਬੀ ਜ਼ਗੀਰਕੌਰ ਦਾ ਵੀ ਹੈਗੀ ਵੀਡੀਓ ਅਬੀਬੀ ਜ਼ਗੀਰਕੌਰ ਜੀ ਨੂੰ ਲਗਾ ਦਿੰਨੇ ਆ ਮਤਲਬ ਉਹ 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 ਵੀ ਸਰਾਹ ਮੇ ਮੁਕਰ ਗਏ ਉੱਥੇ ਕਿ ਮੈਂ ਤਾਂ ਇਹ 2000 ਆ ਹੁਣ 2 ਦਸੰਬਰ ਦੀ ਵੀਡੀਓ ਆ ਇਹ ਗੁਰਮਤਾ ਕਰਕੇ ਜੋ ਵਿਚਾਰ ਦੇਣ ਆ 2015 ਦੀ ਆ ਇਸ ਕਰਕੇ ਜਿਹੜਾ ਗੁਰਮਤਾ ਹੋਇਆ ਜਿਹੜੀ ਦੁਬਿਧਾ ਪਈ ਸੀ ਕੌਮ ਦੇ ਵਿੱਚ ਉਹਨੂੰ ਕੱਢਣ ਵਾਸਤੇ ਜੋ ਸਿੰਘ ਸਹਿਬਾਨਾਂ ਨੇ ਫੈਸਲੇ ਕੀਤਾ ਸ਼੍ਰੋਮਣੀ ਗੁਰਦਾਰਾ ਸਾਹਿਬ ਦੀ ਕਮੇਟੀ ਮੈਂਬਰਾਂ ਨੇ ਸਾਰੇ ਨੇ تسਲੀ ਤੇ ਸੰਤੁਸ਼ਟੀ ਪ੍ਰਗਟ ਕੀਤੀ ਵੀ ਅਸੀਂ ਸਾਨੂੰ ਤਸੱਲੀ ਹੈ ਕਿ ਕਿਉਂਕਿ ਜਿਸ ਤਰ੍ਹਾਂ ਸੁਪਰੀਮ ਕੋਰਟ ਨੂੰ ਕਾਨੂੰਨੀ ਤੌਰ ਤੇ ਆਪਾਂ ਚੈਲੰਜ ਮਤਲਬ ਹਾਲਾਤ ਇਹ ਨੇ ਕਿ ਕੋਈ ਡਰ ਭੈ ਨਹੀਂ ਹੈ ਬੀਬੀ ਜੀ ਤੁਸੀਂ ਐਜੀਪੀਸੀ ਦੇ ਪ੍ਰਧਾਨ ਰਹੇ ਲੇ ਮਤਲਬ ਸ਼੍ਰੀ ਕਾਲ ਤਖਸਲ ਦੇ ਸਾਹਮਣੇ ਡਰ ਭੈ ਨਹੀਂ ਹੈ ਤੁਹਾਨੂੰ ਕੋਈ ਸੋ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਆ ਇਹਦਾ ਇੱਕੋ ਮਕਸਦ ਆ ਕਿ ਹਾਲਾਂਕਿ ਇਹ ਲੀਡਰ ਬਾਰ-ਬਾਰ ਕਾਲੀਦਨ ਨੂੰ ਨਿਸ਼ਾਨਾ ਬਣਾ ਰਹੇ ਨੇ ਰੋਜ਼ ਕਾਲੀਦਨ ਨੂੰ ਨਿੰਦਦੇ ਨੇ ਝੂਠਾ ਸਾਨੂੰ ਕਹਿੰਦੇ ਨੇ ਕਿ ਜੀ ਫੈਸਲੇ ਨਹੀਂ ਮੰਨੇ ਜੀ ਤੇ ਮੈਂ ਹੈਰਾਨ ਆ ਉਹ ਬੰਦੇ ਇਹਨਾਂ ਦਾ ਸਮਰਥਨ ਕਰਦੇ ਨੇ ਜਿਨੇ ਜਿਨ੍ਹਾਂ ਨੇ ਕਿੰਨੇ ਸਾਲਾਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਤਕਾਰਯੋਗ ਜਥੇਦਾਰ ਸਹਿਬਾਨ ਉਹਨਾਂ ਬਾਰੇ ਕਿੰਨਾ ਕੁਝ ਮਾੜਾ ਬੋਲਿਆ ਤੇ ਉਹਨਾਂ ਨੂੰ ਕਦੇ ਜਥੇਦਾਰ ਮੰਨੀ ਨਹੀਂ ਉਹ ਤੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲਦੇ ਨੇ ਸਾਰੇ ਮਿਲ ਕੇ ਲੈ ਅਕਾਲੀ ਦਲ ਨੂੰ ਨਿੰਦਣ ਤੋਂ ਬਿਨਾ ਹੋਰ ਕੋਈ ਰੋਜ਼ ਕੰਮ ਨਹੀਂ ਹਰ ਰੋਜ਼ ਸਿਰਫ ਅਕਾਲੀ ਦਲ ਨੂੰ ਮਾੜਾ ਕਹਿਣਾ ਅਕਾਲੀ ਦਲ ਦੀ ਕੱਲੀ ਕੱਲੀ ਗੱਲ ਨੂੰ ਲਿਆ ਕੇ ਤੇੜਨਾ ਉਹ ਇੰਨਾ ਜੋਰ ਜੇ ਤੁਸੀਂ ਅਕਾਲੀ ਦਲ ਤੱਕੜਾ ਕਰਨ ਲਈ ਪਹਿਲਾਂ ਲਾਣ ਦੇ ਸੱਚੋ ਮੰਨੋ ਤਾਂ ਅਕਾਲੀ ਦਲ ਕਮਜ਼ੋਰ ਹੁੰਦਾ ਹੀ ਨਾ ਅਕਾਲੀ ਦਲ ਦਾ 100 ਸਾਲ ਤੋਂ ਵੱਧ ਲੰਮਾ ਇਤਿਹਾਸ ਹੈ ਮੈਂ ਸਪਸ਼ਟ ਕਹਣਾ ਕਿ ਅਕਾਲੀ ਦਲ ਦੇ ਉਤਰਾ ਚੜਾ ਆਉਂਦੇ ਰਹੇ ਨੇ ਪਰ ਅਕਾਲੀ ਦਲ ਦੇ ਵਿੱਚ ਰਹਿ ਗਏ ਬੰਦਿਆਂ ਨੇ ਵੱਧ ਨੁਕਸਾਨ ਕੀਤਾ ਇਹਦੀਆਂ ਉਦਾਹਰਨਾਂ ਮੈਂ ਦਿੱਤੀਆਂ ਕਿ ਜਿਹੜੇ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਸਾਹਮਣੇ ਖੜ ਕੇ ਮੁਕਰ ਗਏ ਵੀਡੀਓ ਪੰਜਾਬ ਸਰਿਆਮ ਤੁਸੀਂ ਸੋਚੋ ਕਿ ਕੋਰ ਕਮੇਟੀ 'ਚ ਮੈਂ ਨਾਲ ਰਹੇ ਹੁਣ ਡੇਢ ਦੋ ਸਾਲ ਤੋਂ ਕੀ ਕੁ ਜੰਦਰ ਕਰਦੇ ਸੀ ਕਿ ਕਰੋ ਜੀ ਆਹ ਸਮਝੌਤਾ ਕਰੋ ਜੀ ਆਹ ਗੱਲ ਪਾ ਦਿਓ ਪਾਰਟੀ ਨੂੰ ਲੰਬੇ ਤੇ ਜਦੋਂ ਨਹੀਂ ਮੰਨਿਆ ਕਹਿੰਦੇ ਜੀ ਅਸੀਂ ਬਾਗੀ ਆ ਹੁਣ ਅਸੀਂ ਸੁਧਾਰ ਕਰਾਂਗੇ ਤੇ ਹੁਣ ਵਿੱਚ ਆਉਣ ਨੂੰ ਵੀ ਕਾਲੇ ਨੇ ਹੁਣ ਸਰ ਵੀ ਨਹੀਂ ਰਿਹਾ ਸੋ ਮੇਰੀ ਪਾਰਟੀ ਨੂੰ ਬੇਨਤੀ ਆ ਕਿ ਹੋ ਜੇ ਆਗੂ ਜਿਨ੍ਹਾਂ ਨੇ ਪਾਰਟੀ ਦੀ ਪਿੱਠੇ ਚੁਰਾ ਮਾਰਿਆ ਜਿਹੜੇ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਨਹੀਂ ਹੋਏ ਉਹ ਪਾਰਟੀ ਦੇ ਤੇ ਪੰਜਾਬ ਦੇ ਲੋਕਾਂ ਦੇ ਸੰਗਰਦ ਦੇ ਕੀ ਹੋਣਗੇ ਜਿਹੜੇ ਸ੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਖੜਕੇ ਝੂਠ ਬੋਲ ਸਕਦੇ ਨੇ ਉਹ ਕਿਸੇ ਦੇ ਸਕੇ ਨਹੀਂ ਹੋ ਸਕਦੇ ਨਾ ਪੰਥ ਦੇ ਨਾ ਪੰਜਾਬ ਦੇ ਨਾ ਪਾਰਟੀ ਦੇ ਮੇਰੀ ਬੇਨਤੀ ਆ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਤੇ ਇਹ ਵੀਡੀਓ ਲੈ ਕੇ ਅਸੀਂ ਇਹ ਵੀਡੀਓ ਲੈ ਕੇ ਅਸੀਂ ਜਲਦੀ ਇੱਕ ਬਫਰ ਦੇ ਤੌਰ ਤੇ ਸਤਕਾਰਯੋਗ ਸਿੰਘ ਸਾਹਿਬਾਨ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਨੂੰ ਮਿਲਾਂਗੇ ਬੇਨਤੀ ਪੱਤਰ ਦੇਵਾਂਗੇ ਕਿ ਇਹ ਵੀਡੀਓ ਦੇ ਆਧਾਰ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ ਇਹਨਾਂ ਬੰਦਿਆਂ ਨੂੰ ਜਿਹੜੇ ਅਕਾਲ ਤਖਸਦ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਇਹਨਾਂ ਨੂੰ ਪਾਰਟੀ ਚੋਂ ਛੇਕਿਆ ਜਾਵੇ ਇਹਨਾਂ ਨੂੰ ਡੰਗ ਲਾਇਆ ਜਾਵੇ ਤਾਂ ਕਿ ਮੁੜ ਕੇ ਕੋਈ ਸ਼੍ਰੀ ਅਕਾਲ ਤਖਸਦ ਦੀ ਪਸੀਲ ਦੇ ਸਾਹਮਣੇ ਖੜ ਕੇ ਝੂਠ ਨਾ ਬੋਲ ਸਕੇ ਹਾਲਾਂਕਿ ਪਤਾ ਪੂਰੇ ਦੁਨਿਆਰੇ ਉਸੇ ਦਿਨ ਸੀ ਕਿ ਝੂਠ ਬੋਲਦਾ ਸੋ ਇਸ ਲਈ ਪੂਰੇ ਕਾਲੀ ਦਲ ਦੇ ਵਰਕਰਾਂ ਨੂੰ ਯੂਥ ਕੱਲੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਝੂਠੇ ਬੰਦੇ ਨੇ ਇਹਨਾਂ ਨੂੰ ਲਾਹਨਤੀ ਪੱਤਰ ਭੇਜੋ ਇਹਨਾਂ ਦੇ ਘਰੇ ਇਹਨਾਂ ਨੂੰ ਲਾਹਨਤਾਂ ਦਓ ਕਿ ਤੁਸੀਂ ਗੁਰੂ ਦੇ ਨਹੀਂ ਹੋਏ ਤੁਸੀਂ ਸੰਗਤ ਤੇ ਪੰਜਾਬ ਦੇ ਤੇ ਪਚਪਾਟ ਦੇ ਕਿੱਥੋਂ ਹੋ ਜਾਂਦੇ ਨੇ ਸੋ ਇਹਨਾਂ ਬੇਨਤੀਆਂ ਲੈ ਕੇ ਆਵਾਂਗੇ ਹੋਰ ਕੁਝ ਸਮਾਨ ਰੱਖ ਲਿਆ ਲੈ ਕਿਉਂਕਿ ਸਾਨੂੰ ਪਤਾ ਹੁਣ ਮਿਰਚਾਂ ਬਹੁ ਲੱਗਣੀਆਂ ਨੇ ਤੜਫਣਾ ਬਹੁਤ ਇਹਨਾਂ ਨੇ ਸਾਨੂੰ ਪਤਾ ਕੀ ਤਰ੍ਹਾਂ ਤਰ੍ਹਾਂ ਦੇ ਜਵਾਲਸਵਾਬ ਵੀ ਕਰਨੇ ਨੇ ਇਸ ਲਈ ਉਹ ਕੱਲੀ ਕੱਲੀ ਗੱਲ ਦੇ ਜਵਾਬ ਲਈ ਬਹੁਤ ਸਮਾਨ ਇਹਨੇ ਸੰਭਿਆ ਹੋਇਆ ਡਰ ਪੈ ਹੁਣ ਕੋਈ ਨਹੀਂ ਐ ਨੰਗਾ ਕਰਕੇ ਛੱਡਾਂਗੇ ਕਸਰ ਕੋਈ ਨਾ ਛੱਡਦੇ ਕਿਉਂਕਿ ਇਹ ਲੋਕ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਕਿਸੇ ਦੇ ਨਹੀਂ ਬਣ ਸਕਦੇ ਇਸ ਲਈ ਤੁਹਾਡੇ ਤੋਂ ਨਹੀਂ ਡਰਦੇ ਧੋਖ ਕੇ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਤੁਹਾਡਾ ਝੂਠ ਹੈ ਪਾਰਟੀ ਨੂੰ ਮਾਰਨ ਲਈ ਵਿਰੋਧੀ ਤਾਕਤਾਂ ਦੇ ਏਜੰਸੀਆਂ ਦੇ ਹੱਥ ਚੜ੍ਹ ਕੇ ਜਿਹੜਾ ਤੁਸੀਂ ਪਾਰਟੀ ਦਾ ਨੁਕਸਾਨ ਕੀਤਾ ਇਸ ਲਈ ਤੁਹਾਡੇ ਚਿਹਰੇ ਨੰਗੇ ਕਰਨੇ ਤੁਹਾਡਾ ਇਹ ਝੂਠ ਨੰਗਾ ਕਰਨਾ ਲੋਕਾਂ ਦੇ ਸਾਹਮਣੇ ਜ਼ਰੂਰੀ ਆ ਸੋ ਇਹਨਾਂ ਬੇਨਤੀਆਂ ਨੂੰ ਲੈ ਕੇ ਅੱਜ ਤੁਹਾਡੇ ਸਾਹਮਣੇ ਪੇਸ਼ ਹੋਏ ਸੀ ਇਹ 2 ਅਕਤੂਬਰ ਦੇ ਦੱਸਿਆ ਹਲੇ ਬਾਕੀਆਂ ਦਾ ਸਮਾਨ ਵੀ ਪਿਆ ਉਹ ਵੀ ਇਕੱਲੇ ਇਕੱਲੇ ਦੱਸਾਂਗੇ ਆਉਣ ਵਾਲੇ ਦਿਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਆ ਕਿ ਝੂਠੇ ਲੋਕਾਂ ਨੂੰ ਸਜ਼ਾ ਲਈ ਜਾਵੇ ਅਸੀਂ ਇਹ ਵੀਡੀਓ ਅਸੀਂ ਸਾਰੇ ਸਬੂਤ ਉੱਥੇ ਵੀ ਜਿਹੜਾ ਦੇ ਕੇ ਆਵਾਂਗੇ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਨਾਲ ਲਾਣਤਾ ਵੀ ਪਾਓ ਕਿਉਂਕਿ ਇਹੋ ਲੋਕਾਂ ਨੇ ਅਕਾਲੀ ਦਰ ਨੂੰ ਬਦਨਾਮ ਕਰਨ ਦੇ ਵਿੱਚ ਮੁੱਖ ਰੋਲ ਨਿਭਾਇਆ ਸਜ਼ਾਵਾ ਹੋਰਾਂ ਨੇ ਕੱਟੀਆਂ ਤੇ ਬਦਨਾਮ ਇਹਨਾਂ ਨੇ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ